ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਧੰਨ ਧੰਨ ਮਾਤਾ ਜੀਤ ਕੌਰ ਜੀ ਦਾ ਵਿਆਹ ਪੁਰਬ ਹੈ। ਅੱਜ ਦੇ ਸ਼ੁਭ ਦਿਹਾੜੇ ਗੁਰੂ ਕੇ ਲਾਹੌਰ ਵਿਖੇ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੋਇਆ ਸੀ। ਆਓ, ਜੋ ਇਤਿਹਾਸ ਹੈ, ਇਤਿਹਾਸਕ ਜੋ ਤੱਥ ਹਨ, ਉਹਨਾਂ ਦੀ ਆਪ ਜੀ ਦੇ ਨਾਲ ਸਾਂਝ ਪਾਉਣੀ ਆ ਕਿ ਮਹਾਰਾਜ ਦੀ ਸੰਗਾਈ ਕਿੱਥੇ ਹੋਈ ਤੇ ਕਿੱਥੇ ਮਹਾਰਾਜ ਜੀ ਦਾ ਆਨੰਦ ਕਾਰਜ ਹੋਇਆ। ਇਤਿਹਾਸ ਕਹਿੰਦਾ, ਇੱਕ ਵਾਰ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਵਿਸਾਖੀ ਦੇ ਦਿਹਾੜੇ ਤੇ ਲਾਹੌਰ ਤੋਂ ਬਹੁਤ ਸੰਗਤ ਮਹਾਰਾਜ ਦੇ ਦਰਸ਼ਨਾਂ ਨੂੰ ਆਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਵੇਲੇ ਗੁਰਤਾ ਗੱਦੀ ਤੇ ਸੁਭਾਇਮਾਨ ਸਨ। ਉਹਨਾਂ ਦੇ ਦਰਸ਼ਨਾਂ ਨੂੰ ਲਾਹੌਰ ਤੋਂ ਸੰਗਤ ਚੱਲ ਕੇ ਆਈ। ਉਹਨਾਂ ਸੰਗਤਾਂ ਦੇ ਵਿੱਚ ਇੱਕ ਗੁਰੂ ਕਾ ਪਿਆਰਾ ਭਾਈ ਹਰਜਸ ਆਇਆ ਤੇ ਭਾਈ ਹਰਜਸ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਦੀਦਾਰ ਕੀਤੇ। ਉਹਨਾਂ ਦੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੀ ਦਰਸ਼ਨ ਕੀਤੇ ਤੇ ਉਹਨਾਂ ਦੇ ਮਨ ਵਿੱਚ ਇੱਕ ਸੰਕਲਪ ਸੀ, ਇੱਛਾ ਸੀ ਕਿ ਕਿਉਂ ਨਾ ਹੋਵੇ ਮੈਂ ਆਪਣੀ ਪੁੱਤਰੀ ਦਾ ਰਿਸ਼ਤਾ ਜਿਹੜਾ ਇਹਨਾਂ ਦੇ ਸਾਹਿਬਜ਼ਾਦੇ ਨੂੰ ਕਰ ਦਿਆਂ। ਫਿਰ ਮਨ ਦਾ ਜਿਹੜਾ ਸੰਕਲਪ ਸੀ, ਉਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਪ੍ਰਗਟ ਕੀਤਾ। ਮਹਾਰਾਜ ਹਜ਼ੂਰ, ਮੇਰੀ ਪੁੱਤਰੀ ਵਰ ਦੇ ਯੋਗ ਹੈ, ਆਪ ਜੀ ਕਿਰਪਾ ਕਰਕੇ ਆਪਣੇ ਸਾਹਿਬਜ਼ਾਦੇ ਨੂੰ ਮੇਰੀ ਪੁੱਤਰੀ ਦਾ ਰਿਸ਼ਤਾ ਪ੍ਰਵਾਨ ਕਰੋ। ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਵੀ ਲਿਖਦੇ ਨੇ, ਉਹ ਕਹਿੰਦੇ ਨੇ, ਹਰਜਸ ਹੇਰ ਰਹਿਓ ਲਲਚਾਈ, ਕੀਨ ਚਹੀ ਨਿਜ ਸੁਤਾ ਸੰਗਾਈ। ਪੂਰਾ ਪੁੰਨ ਪੁੰਜ ਤਾਂ ਕੇ ਜਾਗੇ, ਖੜੇ ਹੋਏ ਨਿਮਰ ਗੁਰ ਆਗੇ। ਨਿਮਰਤਾ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਬੇਨਤੀ ਕੀਤੀ। ਗੁਰੂ ਪਿਆਰਿਓ, ਡਰਤ ਕਰਤ ਇਕ ਬਿਨੈ ਸੁਆਮੀ, ਲਾਜ ਰਾਖਿਓ ਪੂਰਨ ਕਾਮੀ। ਰਾਵਰ ਸੁਤ ਪਗ ਲਾਗਣ ਜੋਗੂ, ਨਿਜ ਕੰਨਿਆ ਕੀਏ ਹੋਏ, ਕੀਏ ਚਹੋ ਸੰਜੋਗੂ। ਨਿਜ ਕੰਨਿਆ ਕੀਏ ਚਹੋ ਸੰਜੋਗੂ। ਮੈਂ ਆਪਣੀ ਕੰਨਿਆ ਦਾ ਸੰਜੋਗ ਚਾਹੁੰਦਾ ਹਾਂ ਕਿ ਤੁਹਾਡੇ ਸਾਹਿਬਜ਼ਾਦੇ ਨਾਲ ਬਣ ਆਵੇ।
ਕਿਰਪਾ ਕਰੋ, ਮੇਰੀ ਪੁੱਤਰੀ ਦਾ ਰਿਸ਼ਤਾ ਪ੍ਰਵਾਨ ਕਰੋ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਭਾਈ ਹਰਜਸ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਮਰਿਆਦਾ ਅਨੁਸਾਰ ਕੁੜਮਾਈ ਦੀ ਰਸਮ ਜਿਹੜੀ ਪੂਰੀ ਕੀਤੀ ਹੈ। ਸਗਨ ਸੰਗਾਈ ਕੋ ਸੋ ਕਰ ਹੈ, ਗਇਓ ਧਾਮ ਨਿਜ ਅਤ ਮੁੰਦ ਭਰ ਹੈ। ਵਿਆਹ ਦਾ ਦਿਨ ਨਿਯਤ ਕਰਕੇ ਗੁਰੂ ਸਾਹਿਬ ਜੀ ਨੂੰ ਲਾਹੌਰ ਆਉਣ ਲਈ ਬੇਨਤੀ ਕੀਤੀ ਕਿ ਮਹਾਰਾਜ, ਸਜ ਧਜ ਕੇ ਆਪਣੇ ਸਾਹਿਬਜ਼ਾਦੇ ਨੂੰ ਲੈ ਕਰਕੇ ਜੰਝ ਲੈ ਕੇ ਆਇਓ ਮਹਾਰਾਜ। ਸੋ ਜੰਝ ਲੈ ਕੇ ਤੁਸੀਂ ਲਾਹੌਰ ਆਉਣਾ ਹੈ, ਅਸੀਂ ਆਪ ਜੀ ਦਾ ਬੜਾ ਸਤਿਕਾਰ ਕਰਾਂਗੇ, ਜੀਓ ਆਇਆਂ ਆਖਾਂਗੇ। ਅੱਗੋਂ ਹਜ਼ੂਰ ਨੇ ਹੁਕਮ ਕੀਤਾ ਕਿ ਤੁਸੀਂ ਆਪਣੇ ਪਰਿਵਾਰ ਨੂੰ ਇੱਥੇ ਲੈ ਆਇਓ, ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਇੱਥੇ ਨਵਾਂ ਲਾਹੌਰ ਵਸਾਵਾਂਗੇ, ਸਾਨੂੰ ਲਾਹੌਰ ਆਉਣ ਦੀ ਲੋੜ ਨਹੀਂ, ਅਸੀਂ ਇੱਥੇ ਲਾਹੌਰ ਵਸਾ ਦਿਆਂਗੇ। ਸੋ ਪਿਆਰਿਓ, ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਮਹਾਰਾਜ ਨੇ ਲਾਹੌਰ ਵਸਾਇਆ। ਸੋ ਗੁਰੂ ਪਿਆਰੋ, ਬੜਾ ਸੁੰਦਰ ਆਨੰਦਪੁਰ ਸਾਹਿਬ ਤੋਂ ਥੋੜ੍ਹੀ ਦੂਰ ਹੁਕਮ ਕਰਕੇ ਗੁਰੂ ਜੀ ਨੇ ਗੁਰੂ ਕਾ ਲਾਹੌਰ ਵਸਾਇਆ, ਜਿਸ ਨੂੰ ਦੇਖ ਕੇ ਸਭ ਹੈਰਾਨ ਹੁੰਦੇ ਸਨ। ਐਸਾ ਸੁੰਦਰ ਸ਼ਹਿਰ ਮਹਾਰਾਜ ਨੇ ਵਸਾਇਆ ਪਿਆਰਿਓ। ਸੋ ਇਤਿਹਾਸ ਕਹਿੰਦਾ ਹੈ ਕਿ ਜਦੋਂ ਵਿਆਹ ਦਾ ਦਿਨ ਨੇੜੇ ਆਇਆ ਤੇ ਸਾਰਿਆਂ ਦੇ ਅੰਦਰ ਬੜਾ ਚਾਅ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬੰਸ ਗੁਰੂ ਪਿਆਰਿਓ ਬੇਦੀ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਬੰਸ ਤੇਹਣਾ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਬੰਸ ਭੱਲੇ, ਗੁਰੂ ਰਾਮਦਾਸ ਸਾਹਿਬ ਜੀ ਦੀ ਬੰਸ ਸੋਢੀ। ਇਹ ਚਾਰੇ ਬੰਸਾਂ ਦੇ ਅੰਦਰ ਬੜਾ ਉਤਸ਼ਾਹ। ਕੋਈ ਕਵੇ ਅਸੀਂ ਆਨੰਦ ਕਾਰਜ ਮਹਾਰਾਜ ਦੇ ਕਰਾਂਗੇ, ਕੋਈ ਕਵੇ ਅਸੀਂ ਕਰਾਂਗੇ, ਸਾਰਿਆਂ ਦੇ ਅੰਦਰ ਬੜਾ ਉਤਸ਼ਾਹ। ਸੋ ਆਨੰਦ ਕਾਰਜ ਅਸੀਂ ਕਰਾਵਾਂਗੇ। ਸੋ 23 ਜਨਵਰੀ ਬਸੰਤ ਪੰਚਮੀ ਵਾਲਾ ਦਿਨ ਆਇਆ ਤੇ ਗੁਰੂ ਪਿਆਰਿਓ, ਉਸ ਵੇਲੇ ਨਾ ਬਾਬਾ ਹਰਜਸ ਆਪਣੀ ਪੁੱਤਰੀ ਨੂੰ ਲੈ ਕਰਕੇ ਇੱਥੇ ਆਇਆ, ਬੀਬੀ ਮਾਤਾ ਜੀਤੋ ਜੀ ਨੂੰ ਇੱਥੇ। ਉਧਰੋਂ ਗੁਰੂ ਸਾਹਿਬ ਬਰਾਤ ਲੈ ਕੇ ਆਏ। ਗੁਰੂ ਪਿਆਰਿਓ, ਬਰਾਤ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬੰਸ, ਧੰਨ ਗੁਰੂ ਅੰਗਦ ਦੇਵ ਜੀ ਦੀ ਬੰਸ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਬੰਸ ਔਰ ਬਾਕੀ ਮਹਾਰਾਜ ਸਾਹਿਬ ਜੀ ਦੀ ਬੰਸ ਆਪਣੀ, ਸਾਰੇ ਹੀ ਆਏ।
ਸੋ ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਆਈਆਂ। ਪਰ ਮਨ ਵਿੱਚ ਸਾਰਿਆਂ ਦੇ ਸੰਕਲਪ ਹੈ ਕਿ ਆਨੰਦ ਕਾਰਜ ਜਿਹੜਾ ਹੈ ਅਸੀਂ ਕਰਾਵਾਂਗੇ, ਜੋ ਲਾਵਾਂ ਦਾ ਪਾਠ ਹੈ। ਕਹਿੰਦੇ ਨੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿਬੇੜਾ ਕਰਨ ਵਾਸਤੇ ਨਾ ਪੰਜ ਪਰਚੀਆਂ ਜਿਹੜੀਆਂ ਪਵਾਈਆਂ ਸਨ ਕਿ ਕਿਹੜਾ ਆਨੰਦ ਕਾਰਜ ਕਰਵਾਏਗਾ। ਚਾਰ ਬੰਸਾਂ ਦੀਆਂ ਤੇ ਇੱਕ ਸੇਵਕ ਦੀ ਪਰਚੀ ਪਾਈ ਗਈ, ਪਰ ਉਸ ਵੇਲੇ ਸੇਵਕ ਦੀ ਪਰਚੀ ਨਿਕਲ ਆਈ, ਉਹ ਭਾਈ ਰੂਪ ਚੰਦ ਜੀ ਦੀ। ਇਹ ਮਾਣ ਭਾਈ ਰੂਪ ਚੰਦ ਜੀ ਨੂੰ ਪ੍ਰਾਪਤ ਹੋਇਆ ਵੀ ਤੁਸੀਂ ਆਨੰਦ ਕਾਰਜ ਜਿਹੜਾ ਕਰਵਾਉਣਾ ਹੈ, ਗੁਰੂ ਪਿਆਰੇ, ਤੁਸੀਂ ਕਰਵਾਉਣਾ ਹੈ। ਸੋ ਭਾਈ ਰੂਪ ਚੰਦ ਜੀ ਤੋਂ ਇਹ ਆਨੰਦ ਕਾਰਜ ਕਰਵਾਇਆ ਗਿਆ। ਗੁਰੂ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਮਾਤਾ ਜੀਤੋ ਜੀ, ਮਾਤਾ ਜੀਤ ਕੌਰ ਜੀ, ਉਹਨਾਂ ਦਾ ਆਨੰਦ ਕਾਰਜ ਇੱਥੇ ਹੋਇਆ। ਅੱਜ ਦੇ ਦਿਨ 23 ਜਨਵਰੀ, ਗੁਰੂ ਪਿਆਰਿਓ, ਬਸੰਤ ਪੰਚਮੀ ਵਾਲੇ ਦਿਨ ਸੰਗਤਾਂ ਵਿੱਚ ਬੜੀ ਖੁਸ਼ੀ, ਬੜਾ ਉਤਸ਼ਾਹ। ਗੁਰੂ ਪਿਆਰਿਓ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰਿਸ਼ਤੇਦਾਰ ਭਾਈ ਹਰਜਸ ਬੜੇ ਖੁਸ਼ ਨੇ। ਗੁਰੂ ਪਿਆਰਿਓ, ਬੜੇ ਖੁਸ਼ ਨੇ, ਬੜੇ ਖੁਸ਼ ਕਿ ਸਾਡੀ ਕੰਨਿਆ ਜਿਹੜੀ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲੜ ਲੱਗੀ ਹੈ, ਇਹਨਾਂ ਦੇ ਲੜ ਲੱਗੇ ਨੇ। ਜਿਹੜਾ ਸਿਹਰਾ ਮਹਾਰਾਜ ਜੀ ਨੇ ਆਪਣੇ ਮੱਥੇ ਤੇ ਸੁਭਾਇਮਾਨ ਕੀਤਾ ਸੀ ਨਾ, ਉਹ ਸਿਹਰਾ ਅੱਜ ਵੀ ਗੁਰੂ ਕੇ ਲਾਹੌਰ ਵਿਖੇ ਮੌਜੂਦ ਹੈ। ਸੰਗਤਾਂ ਦੀਦਾਰ ਕਰਦੀਆਂ ਨੇ, ਸੰਗਤਾਂ ਦੀਦਾਰ ਕਰਦੀਆਂ ਨੇ। ਗੁਰੂ ਪਿਆਰਿਓ, ਬੜਾ ਉਤਸ਼ਾਹ ਸੀ ਸੰਗਤਾਂ ਦੇ ਅੰਦਰ ਮਹਾਰਾਜ ਜੀ ਦੇ ਵਿਆਹ ਪ੍ਰਤੀ। ਉਸ ਤੋਂ ਉਪਰੰਤ ਬਾਬਾ ਹਰਜਸ ਜੀ ਵੱਲੋਂ ਆਪਣੀ ਧੀ ਮਾਤਾ ਜੀਤੋ ਜੀ ਨੂੰ ਸਿੱਖਿਆ ਵੀ ਦਿੱਤੀ ਗਈ ਕਿ ਤੁਸਾਂ ਨੇ ਹਮੇਸ਼ਾ ਇਹਨਾਂ ਦੀ ਆਗਿਆ ਵਿੱਚ ਰਹਿਣਾ ਹੈ। ਵੱਡੇ ਭਾਗ ਹਨ ਜੋ ਇਹਨਾਂ ਨਾਲ ਸੰਜੋਗ ਬਣਿਆ ਹੈ। ਸੰਗਤਾਂ ਵੱਲੋਂ ਵਧਾਈਆਂ ਦਿੱਤੀਆਂ ਗਈਆਂ, ਗੁਰੂ ਪਰਿਵਾਰ ਨੂੰ ਵੀ ਵਧਾਈਆਂ ਤੇ ਭਾਈ ਹਰਜਸ ਦੇ ਪਰਿਵਾਰ ਨੂੰ ਵੀ ਵਧਾਈਆਂ ਦਿੱਤੀਆਂ ਗਈਆਂ ਕਿ ਸਾਰੇ ਪਰਿਵਾਰ ਨੂੰ ਵਿਆਹ ਦੀ ਵਧਾਈ ਹੋਵੇ। ਫਿਰ ਡੋਲੀ ਵਿੱਚ ਸਵਾਰ ਹੋ ਕਰਕੇ, ਡੋਲੀ ਵਿੱਚ ਬੈਠ ਕਰਕੇ ਮਾਤਾ ਜੀਤ ਕੌਰ ਜੀ ਆਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ ਪਹੁੰਚੇ। ਇੱਥੇ ਮਾਤਾ ਗੁਜਰੀ ਜੀ ਵੱਲੋਂ ਗੁਰੂ ਪਿਆਰਿਓ ਪਾਣੀ ਵਾਰਿਆ ਗਿਆ। ਸੋ ਇਸ ਤਰੀਕੇ ਦੇ ਨਾਲ ਇਹ ਸਾਰੀ ਵਿਆਹ ਦੀ ਰਸਮ ਸੰਪੂਰਨ ਹੋਈ। ਸਾਰੀਆਂ ਸੰਗਤਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।